ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੋਟ ਸਦਰ ਖਾਂ ਆ ਗਿਆ ਸੱਜਣੋ, ਤੇ ਨੇੜੇ ਦੀ ਗੱਲ ਕਰੀਏ ਤਾਂ ਧਰਮਕੋਟ, ਈਸੇ ਖਾਂ ਕੋਟ ਇਹਦੇ ਬਿਲਕੁਲ ਨਜ਼ਦੀਕ ਆ, ਤੇ ਜ਼ਿਲ੍ਹਾ ਆ ਗਿਆ ਸੱਜਣੋ ਮੋਗਾ। ਤੇ ਤੁਹਾਨੂੰ ਸੋਨੂ ਭਰਾ ਨੂੰ ਮਿਲਾਉਣ ਲੱਗੇ ਆ ਤਿੰਨ ਐਨੀਮਲਾਂ ਨਾਲ ਕੋਟ ਸਦਰ ਖਾਂ ਵਾਲੇ ਨੂੰ। ਨੋਟ ਕਰ ਲਿਓ, ਤਿੰਨੇ ਜਾਨਵਰ ਸੂਏ ਸਵਾਏ, ਕੀ ਹਿਸਾਬ ਕਿਤਾਬ ਰਹੂਗਾ, ਕਿੰਨਾ ਕਿੰਨਾ ਦੁੱਧ, ਕਿੰਨਾ ਕਿੰਨਾ ਟਾਈਮ ਸੂਈਆਂ ਨੂੰ, ਸਾਰਾ ਹਿਸਾਬ ਕਿਤਾਬ ਭਰਾ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੇ ਰਿਕੁਐਸਟ ਬੇਨਤੀ, ਹਰ ਵੀਡੀਓ 'ਚ ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਆਜੋ ਅੱਗੇ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ।
ਚੱਲ।
ਸੋਨੂ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ। ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਆਪਣਾ ਸੋਨੂ ਵੀਰੇ ਐਡਰੈਸ ਦੱਸੀਏ।
ਨਾਮ ਸੋਨੂ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਨੇੜੇ ਧਰਮਕੋਟ ਵੀ ਹੈ ਤੇ ਈਸੇ ਖਾਂ ਕੋਟ ਵੀ ਹੈ, ਬਿਲਕੁਲ ਇੱਥੋਂ ਗੁਆਂਢ ਹੀ ਆ, ਮੰਨ ਲਾ 3-3 4-4 ਕਿਲੋਮੀਟਰ ਦੀ ਦੂਰੀ ਆ, ਹਨਾ?
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਤੇ ਆਪਣਾ ਨੰਬਰ ਭਰਾ ਜੀ?
ਨੰਬਰ 8872218319, 8872218319।
ਤੇ ਅੱਜ ਤਿੰਨ ਜਾਨਵਰ ਵਿਖਾ ਦਈਏ, ਤਿੰਨੇ ਟੌਪ ਤੇ ਤਿੰਨੇ ਹੀ ਸੂਈਆਂ ਸਵਾਈਆਂ।
ਹਾਂਜੀ ਹਾਂਜੀ, ਤਿੰਨੇ ਟੌਪ ਆ ਜੀ। ਹਾਂਜੀ, ਤਿੰਨਾਂ ਮਗਰ ਹੀ ਕੱਟੀਆਂ ਜੀ।
ਅੱਛਾ, ਵੱਡੀ ਗੱਲ ਅੱਜ ਵੀ ਤਿੰਨ ਮਈਆਂ ਸੂਈਆਂ ਤੇ ਤਿੰਨਾਂ ਮਗਰ ਹੀ ਕੱਟੀਆਂ,
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਪੰਜਾਂ ਪੰਜਾਂ ਛੇਆਂ ਛੇਆਂ ਦਿਨਾਂ ਦੇ ਵਿੱਚ ਵਿੱਚ ਸੂਈਆਂ।
ਜਮਾਂ ਹੀ ਤਾਜ਼ੀਆਂ, ਗਿੱਲੇ ਨਾੜੂਏ ਤੇ।
ਹਾਂਜੀ ਹਾਂਜੀ, ਗਿੱਲੇ ਨਾੜੂਏ ਨਾਲ ਹੀ ਆ ਜੀ।
ਓਕੇ, ਤੇ ਜੇ ਇਹਦੀ ਗੱਲ ਕਰੀਏ ਤਾਂ ਸੋਨੂੰ ਸੂਆ ਕਿਹੜਾ ਸੂਪੀ ਝੋਟੀ?
ਆਹ ਦੂਜਾ ਸੂਆ ਸੂਈ ਆ ਜੀ।
ਦੂਸਰਾ ਸੂਆ ਸੂਈ ਆ,
ਹਾਂਜੀ, ਨੀਲੀ ਪੈਂਦੀ ਹੈ।
ਨੀਲੀ ਦੀ ਆ ਗਈ, ਮਗਰਲੇ ਪੈਰ ਵੀ ਧੋਤੇ, ਅੱਖਾਂ ਹਨਾ ਮੱਥੇ 'ਚ,
ਹਾਂਜੀ ਹਾਂਜੀ। ਇਹ ਸਭ ਬਹੁਤ ਆ ਜੀ, ਜਿਵੇਂ ਮਰਜ਼ੀ ਕੋਈ ਬਹਿ ਜੇ ਥੱਲੇ।
ਠੀਕ ਆ, ਓਕੇ।
ਹਾਂਜੀ ਹਾਂਜੀ।
ਤੇ ਇਹ ਦੂਜਾ ਨਾਂ ਕੀ ਲੈਂਦੇ, ਹੁਣ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਧਾਰਾ?
ਇਹਦੇ ਪੰਜਾਂ ਦਿਨਾਂ ਹੀ ਸੂਈ ਆ ਜੀ, 8-9 ਕਿਲੋ ਦੁੱਧ ਖੁੱਲਾ ਡੁੱਲਾ ਤਿਆਰ ਹੋਵੇਗਾ।
ਪੰਜਾਂ ਦਿਨਾਂ ਦੀ ਸੂਈ ਆ, 8 ਤੋਂ 9 ਕਿਲੋ ਦੁੱਧ ਜਿਹੜਾ ਮਰਜ਼ੀ ਭੈਣ ਭਰਾ ਮੰਨ ਲਾ ਅਜੇ ਕੱਚਾ ਦੁੱਧ ਹੀ ਆ।
ਮੈਂ ਬਾਈ ਬੋਲੇ ਚੋਂ ਨਿਕਲੀ ਹੈ, ਕੱਲ੍ਹ ਹੀ ਨਿਕਲੀ ਹੈ।
ਠੀਕ ਆ, ਠੀਕ ਆ, ਠੀਕ,
ਜਦੋਂ ਤੁਹਾਨੂੰ ਪਤਾ ਪਿਆ ਦਲੀਆ ਦੁਲੀਆ, ਉਦੋਂ ਮੈਂ ਇੱਕ ਮਰਜ਼ੀ ਦੁੱਧ ਚੱਲਣਾ।
ਚੱਲ ਪੈਣਾ। ਤੇ ਕਿੰਨਾ ਦੁੱਧ ਪਾ ਦੂਗੀ ਆਈਡੀਆ ਆਪਣਾ?
ਬਾਈ ਆਪਾਂ ਬਾਹਲਾ ਤਾਂ ਕਹਿੰਦੇ ਨਹੀਂ, 14.5 ਕਿਲੋ ਦੁੱਧ ਨਾਰਮਲ ਹੀ ਹੈਗਾ ਜੀ, ਕਹਿਣ ਨੂੰ ਆਪਾਂ ਐਵੇਂ ਕਹਿ ਦਈਏ।
ਠੀਕ ਆ, 13-14 ਕਿਲੋ ਪਾ ਦੂਗੀ
ਬਾਈ, ਨਾਰਮਲ ਹੀ ਦੇ ਦੇਗੀ।
ਓਕੇ, ਪਹਿਲਾਂ ਨੇ ਕਿੰਨਾ ਕੁ ਕਹਿੰਦੇ ਦਿੱਤਾ?
ਬਾਈ ਉਹਨਾਂ ਕਿਹਾ ਵੀ ਪਹਿਲਾਂ ਦੇ ਥੱਲੇ ਅਸੀਂ 13 ਕਿਲੋ ਦੁੱਧ ਚੋਇਆ।
ਓਕੇ, ਇਹਦੇ ਮਾਲਕਾਂ ਨੇ ਦੱਸਿਆ ਸੋਨੂ ਨੂੰ ਸੱਜਣੋ ਕਿ 13 ਕਿਲੋ ਦੁੱਧ ਅਸੀਂ ਚੋਇਆ ਇਹਦੇ ਕੋਲੋਂ। ਤੇ ਮਗਰ ਆ ਗਈ ਇਹਦੇ ਵੀ ਕੱਟੀ, ਪਰ ਦੱਸਣ ਦੀ ਲੋੜ ਹੀ ਨਹੀਂ, ਤਿੰਨਾਂ ਮਗਰੀ ਕੱਟੀਆਂ ਸੱਜਣੋ, ਨੋਟ ਕਰੋ। ਵੇਖੋ ਝੋਟੀ ਪਲੀ ਸੰਭੀ ਤੇ ਸਾਫ ਸੁਥਰੀ, ਅੱਖ ਗੁਲਾਬੀ ਸ਼ੇਡ ਮਾਰਦੀ ਆ, ਨੀਲੀ ਦੇ ਚੰਗੇ ਟੀਕੇ ਲਵਾਤੇ ਤਾਂ ਸੱਜਣੋ, ਨੀਲੀ ਦੇ ਚੰਗੇ ਬੱਚੇ।
ਆਹ ਕੱਟੀ ਆ, ਆਹ ਕੱਟੀ ਹੁੰਦੀ।
ਠੀਕ ਹੈ ਵੀਰੇ, ਠੀਕ ਆ। ਆਹ ਜਿਹੜੀ ਕੱਟੀ ਕੋਲੇ ਆ ਗਈ ਇਹ ਭੱਜ ਕੇ, ਉਹ ਇਸੇ ਦੀ ਕੱਟੀ ਆ ਸੱਜਣੋ। ਆਹ ਵੇਖੋ ਤਾਜੀ ਜਮਾਂ ਹੀ। ਪਹਿਲਾਂ ਮੈਂਹ ਚੈੱਕ ਕਰ ਲਓ, ਬੱਚੇ ਆਪਾਂ ਫੇਰ ਚੈੱਕ ਕਰਾ ਦਿਆਂਗੇ। ਹੈ ਨਾ ਕੋਈ ਗੱਲਬਾਤ? 8 ਤੋਂ 9 ਖੁੱਲਾ ਇਹਦੇ ਕੋਲੇ ਬੌਲਾ ਦੁੱਧ, ਕੱਚਾ ਮੰਨ ਲਿਓ ਸੱਜਣੋ। ਚੰਗੀ ਝੋਟੀ ਆ, ਆ ਕੇ ਵੇਖਿਓ, ਪਸੰਦ ਆਊਗੀ। ਸ਼ਾਹ ਜੀ, ਰੇਟ ਇਹਦਾ ਸੋਨੂੰ ਵੀਰੇ?
ਇਹਦਾ 1,20,000 ਰੁਪਈਆ ਜੀ।
ਇਹਦੀ ਡਿਮਾਂਡ ਕਰਦੇ ਆ ਆਪਾਂ 1,20,000 ਰੁਪਈਆ।
ਹਾਂਜੀ, ਮਾਨਤਾਨ ਕਰ ਦਾਂਗੇ।
ਮਾਨਤਾਨ ਆਏ ਭੈਣ ਭਰਾ ਦਾ ਕਰ ਦਿਆਂਗੇ।
ਮਾਨਤਾਨ ਬਾਈ 1,15,000 ਦੀ ਦੇ ਦਾਂ, 5,000 ਮਾਨ ਹੀ ਹੈ, ਜਿਹੜਾ ਲੈ ਗਿਆ ਲੈ ਗਿਆ।
5000 ਮਾਨਤਾਨ ਹੀ ਆ, 1,15,000 ਦੀ ਦੇ ਦਿਆਂਗੇ।
ਤੁਹਾਡੇ ਸਾਹਮਣੇ ਹੀ ਹੈ ਵੀ।
ਹਾਂ, ਨਿੱਗਰ ਨੁੱਗਰ ਚੰਗੀ ਝੋਟੀ ਹੈ ਨਾ।
ਹਾਂਜੀ।
ਓਕੇ ਰਿਪੋਰਟ ਆ ਸੱਜਣੋ, ਚੋਣ ਰੂ ਵਰਗਾ ਪੋਲਾ ਹੋਊਗਾ ਹਨਾ।
ਹਾਂ, ਭਾਵੇਂ ਵੀਰ ਕੋਈ ਦੋ ਬੰਨੇ ਬਹਿ ਕੇ ਚੋਲੇ ਆਪਣਾ ਪਸ਼ੂ।
ਠੀਕ ਆ, ਠੀਕ ਆ, ਠੀਕ ਆ ਸੱਜਣੋ। ਕਹਿੰਦਾ ਵੀ ਐਨ ਭਾਵੇਂ ਬੁੜੀ ਚੋਵੇ, ਬੰਦਾ ਚੋਵੇ, ਤਸੱਲੀਦਾਰ ਸੀਲ ਸਾਊ ਝੋਟੀ ਆ।
ਹਾਂਜੀ।
ਤੇ ਅੱਜ ਤੁਹਾਨੂੰ ਮੈਂ ਇਹਦੀ ਕੱਟੀ ਚੈੱਕ ਕਰਾ ਦਿਆਂ, ਨਾਲ ਨਾਲ ਕੰਮ ਕੰਪਲੀਟ ਹੀ ਚੰਗਾ ਸੱਜਣੋ। ਇਹ ਆਹ ਕੱਟੀ ਇਹਦੀ ਆ, ਆਹ ਤੁਸੀਂ ਹੁਣ ਗੈਸ ਲਾ ਲਿਓ। ਆਹ ਜਿਹੜੀ ਕੱਟੀ ਇੱਕ ਨੰਬਰ ਤੇ ਝੋਟੀ ਚੱਲਦੀ ਵਿਖਾਈ ਉਹਦੀ ਆ। ਅੱਗੇ ਆ ਗਈਆਂ ਦੋ ਮੋਹਰਾ ਦੀਆਂ ਝੋਟੀਆਂ।
ਹਾਂਜੀ।
ਤੇ ਇਹਦਾ ਹਿਸਾਬ ਕੀ ਆ ਸਾਹਿਬ?
ਇਹਨੂੰ ਕੋਈ ਭਾਈ ਤੀਜਾ ਮੰਨ ਲੇ, ਕੋਈ ਦੂਜਾ ਮੰਨ ਲੇ।
ਠੀਕ ਆ, ਸੂਆ ਤੀਜਾ ਮੰਨ ਲੈ ਚਾਹੇ ਕੋਈ ਦੂਜਾ ਮੰਨ ਲੇ।
ਹਾਂਜੀ।
ਓਕੇ, ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੱਥੇ ਜੇ ਆ ਗਈ ਦੁੱਧ ਤੇ?
ਇਹਨੂੰ ਸੂਈ ਨੂੰ ਅੱਜ 5 ਦਿਨ ਹੋ ਗਏ ਆ।
ਇਹਨੂੰ ਵੀ 5 ਦਿਨ ਹੀ ਹੋ ਗਏ।
ਹਾਂਜੀ।
ਓਕੇ,
ਉੱਥੇ ਦਾ ਦੁੱਧ ਚੋ ਕੇ ਲਿਆਂਦਾ ਸੀ 15 ਕਿਲੋ।
ਠੀਕ ਆ।
ਘਰੇ ਥੋੜਾ ਜੀ ਨਹੀਂ ਲਾਇਆ ਤੇ ਘਰੇ ਹੈਗਾ 12-13 ਕਿਲੋ ਖੁੱਲਾ ਡੁੱਲਾ।
ਉੱਥੋਂ 15 ਚੋ ਕੇ ਲਿਆਂਦਾ ਤੇ ਹੁਣ 12-13 ਦੁੱਧ ਹੈਗਾ।
ਹਾਂ।
ਮਗਰ ਇਹਦੇ ਵੀ ਕੱਟੀ।
ਹਾਂਜੀ ਭਾਈ, ਗਿੱਲਾ ਨਾੜੂਆ ਕੱਟੀ ਦੇ ਨਾਲ ਉਹ ਸਾਹਮਣੇ।
ਓਕੇ, ਆਹ ਕੱਟੀ ਇਸੇ ਦੀ ਆ।
ਹਾਂਜੀ।
ਲਓ ਵੀ ਸੱਜਣੋ, ਆਹ ਜਿਹੜੀ ਕੱਟੀ ਇਸੇ ਮੈਂਹ ਦੀ ਆ।
ਭਾਈ ਇਲਾਕੇ ਬੜੇ ਚੰਗੇ ਦੀ ਹੈ ਮੈਂਹ।
ਇਹ ਕਿਹੜੇ ਇਲਾਕੇ ਦੀ ਆ ਸ਼ਾਹ?
ਹਾਂਜੀ। ਆ ਬਾਈ ਮੁਕਤਸਰ ਦੀ ਹੈ ਮੈਂਹ।
ਕਿਆ ਬਾਤ ਆ। ਲਓ ਵੀ ਸੱਜਣੋ, ਮੁਕਤਸਰ ਏਰੀਏ ਦੀ ਆ, ਕਿਉਂਕਿ ਮੁਕਤਸਰ ਦਾ ਤਾਂ ਨਾਂ ਚੱਲਦਾ ਸੱਜਣੋ।
ਵੇਖੋ ਮੈਂਹ ਵੀ।
ਜਦੋਂ ਕਹਿ ਦਈਏ ਨਾ ਮੁਕਤਸਰ ਦੀ ਝੋਟੀ ਆ ਤੇ ਫੜਕ ਫੜਕ ਕਰਕੇ ਅਗਲਾ ਖਰੀਦਦਾ, ਕਿਉਂਕਿ ਕਰਮਾਂ ਵਾਲੇ ਰਵੇ ਬਹੁਤ ਚੰਗੇ ਟੌਪ ਦੇ ਰਵੇ ਤਿਆਰ ਆ ਉਧਰ। ਬਾਕੀ ਠੀਕ ਆ।
ਚਾਰੂ ਚੂਰੂ ਬਹੁਤ ਆਈ।
ਬਾਕੀ ਸੱਜਣੋ, ਪਲੀ ਸੰਭੀ ਨਿੱਗਰ ਮੈਂਹ, ਲੇਵੇ ਭਾਂਡੇ ਵੱਲੋਂ ਬੇਫਿਕਰੀ, ਸਾਫ ਸੁਥਰੀ ਤੇ ਮੱਲਾਂ ਵਰਗਾ ਲੇਵਾ। ਦੁੱਧ ਦੇਣਾ ਵੀ ਬਣਦਾ ਯਾਰ ਐਡੀ ਮੈਂਹ ਨੂੰ ਸੱਜਣੋ ਜੇ।
ਬਾਈ ਨਾਰਮਲੀ ਮੈਂਹ ਦੁੱਧ ਦੇਵੇਗੀ 16 ਕਿਲੋ।
ਹਾਂ, ਨਾਰਮਲੀ ਸੋਨੂੰ ਕਹਿੰਦਾ ਇਹ 16 ਕਿਲੋ ਦੁੱਧ ਦੇਊ। ਮਗਰ ਆ ਗਈ ਕੱਟੀ।
ਪੂਰੀ ਜੰਮੀ ਪਲੀ ਤੇ ਨਗਰ ਮੈਂਹ ਆ ਸੱਜਣੋ। ਚੋਣ ਹੋਊਗਾ ਭੂ ਕਰਗਾ ਪੋਲਾ।
ਮੈਂ ਚੋਣ ਬਈ ਭਾਵੇਂ ਤੁਹਾਨੂੰ ਕਿਹਾ ਦੋ ਬੰਦੇ ਬਹਿ ਕੇ ਚੋਲੋ ਆਪਣੇ ਪਸ਼ੂ ਇੰਨੇ ਸੀਲੇ।
ਕਿਆ ਬਾਤ ਆ, ਵੇਖਿਓ ਸੱਜਣੋ ਲੇਵਾ ਭਾਂਡਾ ਲੱਗਾ ਝੋਟੀ ਨੂੰ, ਕਿਆ ਕਹਿਣੇ।
ਆਪਾਂ ਇਹਨਾਂ ਨੂੰ ਕੋਈ ਬਾਜ਼ਾਰ ਨਹੀਂ ਗਾ ਛੱਡਿਆ।
ਤੀਜਾ ਸੂਆ, ਠੀਕ ਆ, ਓਕੇ। ਤੇ ਇਹਦਾ ਰੇਟ ਸ਼ਾਹ ਜੀ?
ਇਹਦਾ 1,45,000 ਆ ਜੀ।
ਇਹਦੀ ਡਿਮਾਂਡ ਕਰਦੇ ਆ ਆਪਾਂ 1,45,000।
ਹਾਂਜੀ ਹਾਂਜੀ।
ਤੇ ਤੁਹਾਨੂੰ ਦੇਵਾਂਗੇ ਕਿੰਨੇ ਦੀ ਯਾਰ?
ਆ ਪੱਕੀ ਹਾਂ ਨਾ 1,40,000 ਦੀ ਹੋਵੇ।
ਪੱਕੀ ਹਾਂ ਨਾ ਸੱਜਣੋ 1,40,000 ਦੀ ਹੋਊਗੀ, ਭਰਾ ਕਹਿੰਦਾ। ਪਰ ਮੈਂਹ ਮੈਂਹ ਹੀ ਆ, ਮਗਰ ਆ ਗਈ ਕੱਟੀ, ਇੱਕ ਨਹੀਂ ਦੋ ਆ।
ਤੁਹਾਡੇ ਸਾਹਮਣੇ ਹੀ ਆ ਜੀ।
ਤੇ ਬਾਕੀ ਦੁੱਧ ਜਿਹੜਾ ਦੱਸਿਆ ਵੀਰ ਨੇ ਤੁਸੀਂ ਚੋ ਲੈਣਾ।
ਬਾਈ ਚਵਾਈ ਦੀ ਤਾਂ ਇੰਨੀ ਪੋਲੀ ਹੈ ਨਾ, ਰੂੰ ਵਰਗੂ ਆਉਂਦੀ ਹੈ।
ਹਾਂ ਐਵੇਂ ਗੱਲ ਆ। ਮਿਲਕ ਵੇਨ ਵੇ ਕਿੱਡੀ ਤਗੜੀ ਆਉਂਦੀ, ਵੇਖੋ ਸੱਜਣੋ,
ਜੇ ਕਿ ਹੋਰ ਅੱਡੇ ਤੇ ਹੋਵੇ ਅਗਲਾ ਕਹਿਣਾ 1,80,000 ਦੀ ਆ।
ਵੇਖੋ ਮਿਲਕ ਵੇਨ ਆਉਂਦੀ ਸੱਜਣੋ, ਜਿਵੇਂ ਨਾ ਉਹਦੇ ਕਹਿਣ ਵਾਂਗੂ ਵੀ ਮੱਛੀ ਮੋਟਰ ਦਾ ਪੈਪ ਨਹੀਂ ਆਉਂਦਾ ਉਵੇਂ ਆਉਂਦਾ। ਵਿਰਲਾਂ ਵੇਖ ਲਓ, ਥਣਾਂ ਦਾ ਗੈਪ ਸਾਈਜ਼। 1,45,000 ਡਿਮਾਂਡ, 1.40 ਦੀ ਵੀਰ ਕਹਿੰਦਾ ਦੇ ਦਿਆਂਗੇ। ਤੇ ਇੱਥੋਂ ਫੇਰ ਗੈਸ ਲਾਓ, ਵੇਖੋ ਹੈ ਨਾ ਕੋਈ ਚੀਜ਼ ਇੱਕੋ ਜੀ ਆ ਸੱਜਣੋ, ਲੇਵੇ ਭਾਂਡੇ ਲਿਓ ਸਾਰੇ ਪਾਸਿਓਂ। ਬਾਕੀ ਸਾਂਭੀ ਬਹੁਤ ਆ, ਕਿਸੇ ਭੈਣ ਭਰਾ ਨੇ ਚੰਗੀ ਸਾਂਭੀ ਆ। ਤੇ ਆਹ ਝੋਟੀ ਦਾ ਵੀ ਨਹੀਂ ਕੋਈ ਓੜਾ ਬੰਨਾ ਹਨਾ।
ਆ ਬਾਈ ਰਾਤ ਸੂਈ ਹੈ।
ਇਹ ਰਾਤ ਦੀ ਸੂਈ ਆ, ਓਕੇ।
ਹਾਂ, ਮਗਰ ਕੱਟੀ ਹੈ। ਹਾਂਜੀ ਹਾਂਜੀ।
ਜੇਰ ਜੂਰ ਪੈ ਗਈ, ਓਕੇ ਆ,
ਮੈਂ ਵੀ ਪ੍ਰੋਪਰ ਪੈ ਗਈ।
ਠੀਕ ਹੈ। ਇਹਦੀ ਕੱਟੀ ਆ ਉਹ ਪਈ,
ਹਾਂਜੀ ਹਾਂਜੀ ਵੀਰ ਜੀ। ਇਹਦੇ ਥੱਲੇ ਵੀ 8-9 ਕਿਲੋ ਬੋਲੀ ਤਿਆਰ ਹੋ ਗਈ।
ਠੀਕ ਹੈ ਠੀਕ ਹੈ ਠੀਕ। 8-9 ਕਿਲੋ ਬੋਲੀ ਤਿਆਰ ਹੋਊਗੀ, ਜਿਹੜਾ ਮਰਜ਼ੀ ਭੈਣ ਭਰਾ ਜੇ।
ਹਾਂ, ਆਪਣੇ ਕੋਲ ਉਹ ਨਹੀਂ ਹੈਗਾ ਕਿ ਜਿਹੜਾ ਕਹਿ ਦੇਣਾ ਆਪਦੀ ਦੋ ਟਾਈਮ ਭਾਵੇਂ ਚੋਲੇ।
ਠੀਕ ਆ, ਓਕੇ। ਚੋਣ ਚਾਣ 100 ਦੀ 100 ਨਿਕਲੀ।
ਮੈਂ ਨਾ ਬਾਈ 100 ਦੀ 100। ਗਰਮੀ ਹੈ ਨਾ ਤਾਂ ਕਰਕੇ ਬੋਲੇ ਤੋਂ ਮਾੜੀਆਂ ਛੇਤੀ ਖਾਲੀ ਕਰਨੀਆਂ ਪੈਂਦੀਆਂ।
ਹਾਂ, ਨਹੀਂ ਤਾਂ ਸੜ ਜਾਂਦਾ ਪਸ਼ੂ ਹਨਾ।
ਹਾਂ, ਬੋਲੇ ਜਾਂ ਨਾ ਛੇਤੀ ਉਹ ਸੜ ਜਾਂਦਾ।
ਕੱਢੀ ਮੇਰਾ ਭਰਾ ਕਰਾ ਤੋਰ ਚੈੱਕ, ਕੱਦ ਕਾਠ ਸੱਜਣੋ ਚੈੱਕ ਕਰ ਲਿਓ। ਤੇ ਸੂਆ ਤਾਂ ਤੁਹਾਨੂੰ ਦੂਜਾ ਹੀ ਸੂਈ ਆ ਹਨਾ।
ਦੂਜਾ ਬਾਈ ਪਲੀ ਸਾਹਮਣੇ ਤੁਹਾਡੇ ਆ, ਦੋਵੇਂ ਇੱਕੋ ਇਲਾਕੇ ਦੀਆਂ ਮੱਝਾਂ।
ਓਕੇ। ਹਜੇ ਸੱਜਣੋ ਤਹਿ ਮਾਰੀ ਆ ਝੋਟੀ ਨੇ, ਕਿਉਂਕਿ ਕੱਲ ਦੀ ਰਾਤ ਦੀ ਸੂਈ ਆ, ਹਜੇ ਪੁੜੇ ਨਹੀਂ ਚੱਕੇ। ਤੇ ਤੁਹਾਨੂੰ ਵੇਖਣ ਨੂੰ ਨਾ ਐ ਲੱਗੂਗੀ ਜਿਵੇਂ ਹਜੇ ਗੱਭਣ ਤੁਰੀ ਫਿਰਦੀ ਆ ਝੋਟੀ, ਕਿਉਂਕਿ ਹਜੇ
ਮੈਂ ਤਾਂ ਬਾਈ ਜਦੋਂ ਮੈਂ ਪੂਰੀ ਦੁੱਧ ਤੇ ਆ ਗਈ, ਮੈਂ ਨੇ ਆਪਦੇ ਮੂੰਹੋਂ ਕਹਿਣਾ ਕਿ ਮੈਂ ਵਾਕਈ ਮੈਂ ਹਾਂ।
ਨਹੀਂ, ਵਾਕਈ ਕੋਈ ਸ਼ੱਕ ਨਹੀਂ ਜੱਟਾ, ਮੈਂਹ ਮੈਂਹ ਹੀ ਆ। ਬੜਾ ਸੋਹਣਾ ਕੱਦ ਕਾਠ ਤੇ ਸੱਜਣੋ ਬੜੀ ਜੰਮੀ ਪਲੀ ਝੋਟੀ। ਤੇ ਚੋਣ ਇਹਦਾ ਵੀ ਨਿਕਲਿਆ ਹੋਊਗਾ ਸੱਜਣੋ, ਮੱਛੀ ਮੋਟਰ ਵਾਲਾ ਬਟਨਾਂ ਵਾਲੀ ਆ ਗਈ। ਮੁਕਤਸਰ ਏਰੀਏ ਦੀਆਂ ਮਈਆਂ ਦੋਵੇਂ ਭਰਾ ਦੇ ਦੱਸਣ ਮੁਤਾਬਕ। ਵੇਖੋ ਕਿਆ ਬਾਤ, ਪੂਰੀ ਚੰਗੀ ਝੋਟੀ ਆ ਸੱਜਣੋ, ਕੋਲੇ ਆ ਕੇ ਵੇਖਿਓ। ਤੇ ਦੇਗੀ ਇਹ ਵੀ ਕੱਟੀ। ਮੈਂ ਤੁਹਾਨੂੰ ਇਹ ਕਿਹਾ ਸੀ ਵੀ ਗੱਭਣ ਤੱਕ ਦੇਊਗੀ, ਕਿਉਂਕਿ ਅਜੇ ਸੂਲ ਵੀ ਵਿਚਾਰੀ ਦੀ।
ਬਾਈ ਇਹਦੇ ਜਿਹੜਾ ਸੀਲੀਆਂ ਇੰਨੀਆਂ, ਬੰਦਾ ਕੋਲ ਖੜੀ ਉਹਦੇ ਨਾਲ ਬਹੁਤ ਮੁਹੱਬਤ ਕਰਦੀ, ਮੈਂ ਉਹੋ ਜਿਹੀ ਨਹੀਂ ਹੈਗੀ।
ਹਾਂ ਨਹੀਂ ਠੀਕ ਆ। ਤੇ
ਜੇ ਕੋਈ ਉਹੋ ਜਿਹਾ ਹੋਵੇ ਐਵੇਂ ਪਸ਼ੂ ਘੁੱਟੀ ਜਾਵੇ ਕੀ ਫਾਇਦਾ, ਜਿਵੇਂ ਮਰਜੀ ਜਿੱਥੇ ਕਰਮ ਵਾਲੀ ਖੜ ਗਈ ਨਹੀਂ ਉੱਥੇ ਖਲੋਤੀ ਰਹਿਣਾ, ਆਹ ਨਹੀਂ ਹੈਗਾ।
ਲੂਤ ਲੂਤ ਤੇ ਬਾਕੀ ਹਜੇ ਤਹਿ ਵੀ ਨਹੀਂ ਚੱਕੀ ਵਿਚਾਰੀ ਨੇ,
ਤੁਹਾਡੇ ਸਾਹਮਣੇ ਹੀ ਹੈ, ਜਿੱਧਰ ਮੈਂ ਤੇ ਇੱਕ ਚੱਲ ਗਈ ਉਧਰ ਦੁੱਗਣੀ ਲੱਗਣੀ ਮੱਝ।
ਹਾਂ ਵਾਕਈ ਕੋਈ ਸ਼ੱਕ ਨਹੀਂ। ਤੇ ਬਾਕੀ ਲੇਵਾ ਭਾਂਡਾ ਬਹੁਤ ਸੋਹਣਾ ਸੱਜਣੋ। ਬਾਕੀ ਝੋਟੀ
ਬਾਈ ਕੋਈ ਮੰਨਦਾ ਨਹੀਂਗਾ, ਉਹਨਾਂ ਕਿਹਾ ਕਿ ਬਾਈ ਇਹ ਨਾਰਮਲ 16 ਕਿਲੋ ਦੁੱਧ ਚੋਇਆ।
ਨਹੀਂ ਦਿੱਤਾ ਵੀ ਹੋ ਗਿਆ ਯਾਰ, ਜਿਹੜੇ ਏਰੀਏ ਦੀਆਂ ਜਾਤਾਂ ਨਸਲਾਂ ਇਹ। ਬਾਕੀ ਥਣਾਂ ਦਾ ਇਹਦਾ ਵਿਰਲ ਵੰਡ ਵੀ ਬਹੁਤ ਦੱਸਦੀ ਆ ਹਨਾ।
ਮੈਂ ਨਾ ਬਾਈ ਵਰਗੂ ਹੁੰਦੀਆਂ, ਬੋਲੀਆਂ ਬਣਦੀਆਂ ਇਹ ਮੱਝਾਂ ਦੀਆਂ।
ਵਾਕਿਆ ਹੀ ਕਿਆ ਬਾਤ ਆ, ਜਿਉਂਦੀ ਰਵੇ ਸੱਜਣੋ। ਬਹੁਤ ਸ਼ਾਨਦਾਰ ਝੋਟੀ ਹੈ, ਜਦੋਂ ਕੋਲੇ ਆ ਕੇ ਵੇਖੀ ਨਾ ਤੁਹਾਡਾ ਵੀ ਦਿਲ ਕਰੂਗਾ ਇਹਦੀ ਸਿਫਤ ਕਰਨ ਨੂੰ। ਤੇ ਕੱਟੀ ਵੀ ਬਹੁਤ ਚੰਗੀ ਦੇਗੀ, ਕਾਲੀ ਆਪਦੇ ਵਰਗੀ
ਮੈਂ ਨਾ ਬਾਈ ਕੱਟੀ ਚੁਸਤ ਬਹੁਤ ਹੈ ਹਾਂਜੀ ਹਾਂਜੀ।
ਇਹਦੀ, ਹੈ ਨਾ? ਠੀਕ ਹੈ, ਠੀਕ ਹੈ। ਤੇ ਇਹਦਾ ਹਿਸਾਬ ਫਿਰ
ਇਹਦਾ ਵੀ ਆਫਰ ਹੀ 1,40,000 ਰੁਪਇਆ।
ਦੇ,
1.35 ਦੇਣੀ, 5,000 ਰੁਪਇਆ ਸਿੱਧੀ ਛੋਟ ਹੀ ਹੈ।
ਇਹ 1.35 ਦੀ ਦੇ ਦੇਣੀ ਹੈ?
ਹਾਂਜੀ, ਤੁਹਾਡੇ ਸਾਹਮਣੇ ਐਡੀ ਮੈਂ ਵੇਖ ਲਓ, ਕੋਈ ਦੇ ਦੇਗਾ 1.35? ਮੈਂ ਨਹੀਂ ਮੰਨਦਾ।
ਨਹੀਂ ਦਿੰਦੇ ਹਨਾ ਯਾਰ। ਝੋਟੀ ਬਹੁਤ ਹੀ ਚੰਗੀ ਹੈ ਤੇਰੀ, ਕਰੀ ਪਿੱਛੋਂ ਐ ਨੂੰ।
ਜਿਵੇਂ ਮਰਜ਼ੀ ਬਾਈ ਕੋਈ ਬਹਿ ਜੇ ਥੱਲੇ।
ਵੇਖਿਓ ਸੱਜਣੋ ਝੋਟੀ, 1,35,000 ਰੁਪਈਆ ਵੀਰ ਕਹਿੰਦਾ ਬਾਕੀ।
ਚਮਕਾ ਬੰਨ ਦਿੰਦੀ ਬਾਈ ਸ਼ਾਮਾਂ ਨੂੰ।
ਹਾਂ, ਕਿਆ ਬਾਤ ਆ। ਤੇ ਇੱਕ ਨਹੀਂ ਦੋ ਆ ਸੱਜਣੋ, ਮਗਰ ਵੀ ਕੱਟੀ। ਤੇ ਸੋਨੂੰ ਚੋਣ ਤਾਂ ਕਹਿੰਦੀ ਹੋਣੀ ਮੈਨੂੰ ਲੱਗਾ ਦੁਨੀਆ ਤੋਂ ਨਿਆਰਾ।
ਮੈਂ ਨਾ ਬਾਈ ਆਪਾਂ ਚੋਣ ਤਾਂ ਨਾ ਪਸ਼ੂ ਮਾੜਾ ਲਾਵਾਂ ਦੇ।
ਠੀਕ ਆ, ਵੇਖੋ ਕਿਆ ਬਾਤ।
ਐ ਕਈ ਵਾਰੀ ਮੈਂ ਘਰੇ ਨਹੀਂ ਹੁੰਦਾ, ਘਰ ਦੀ ਨੇ ਪਸ਼ੂ ਚੋਣੇ ਹੁੰਦੇ ਆ, ਐਵੇਂ ਕੱਲੀ ਮੱਝ ਹੋਵੇ ਕੀ ਫਾਇਦਾ।
ਤੇ ਅਮਰੀਕਨ ਗਾਂ ਵਾਂਗੂ ਲੇਵਾ ਬਣਾ ਜੂ ਸ਼ਾਮ ਨੂੰ।
ਮੈਂ ਨਾ ਬਾਈ ਤੁਹਾਡੇ ਸਾਹਮਣੇ ਹੀ ਹੈ, ਆਪਾਂ ਕਿਹੜਾ ਕਿਸੇ ਮੈਂ ਨੂੰ ਬਾਜ਼ਾਰ ਛੱਡਿਆ।
ਵਾਕਿਆ ਸਹੀ ਗੱਲ, ਸਹੀ ਗੱਲ। ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਪਿੰਡ ਕੋਟ ਸਦਰ ਖਾਂ, ਸੋਨੂ ਭਰਾ ਦੇ ਕੋਲੇ, ਨੇੜੇ ਧਰਮਕੋਟ ਈਸੇ ਖਾਂ ਕੋਟ, ਇਹਦੇ ਆਂਢ ਗੁਆਂਢ ਦੇ ਨਗਰ ਆ। ਤੇ ਦੋ ਝੋਟੀਆਂ ਜਿਹੜੀਆਂ ਮੱਝਾਂ ਆਈਆਂ ਮੁਕਤਸਰ ਏਰੀਏ ਦੀਆਂ, ਇਹਦੀਆਂ ਵੀ ਬਰੀਕੀਆਂ ਬਹੁਤ ਚੰਗੀਆਂ, ਬੜਾ ਚੰਗਾ ਥਣ ਲੱਗਾ, ਜੰਮੀ ਪਲੀ ਮੈਂਹ, ਤੀਸਰਾ ਸੂਆ। ਤੇ ਆਹ ਆ ਗਈ ਨੀਲੀ ਰਾਵੀ ਦੀ ਮੈਂਹ ਸੱਜਣੋ, 1,15,000, ਮਗਰ ਵੀ ਕੱਟੀ, ਓਕੇ ਰਿਪੋਰਟ ਝੋਟੀ ਆ ਸੱਜਣੋ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।